ਆ ਗਿਆ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਆ ਸਾਡੇ ਦੋਸਤ ਦੇਖੋ ਖੀਰੇ ਖਰੀਦਦੇ ਪਏ ਆ। ਇਹ ਤਾਂ ਛੋਟੇ ਛੋਟੇ ਆ ਯਾਰ।
ਛੇਟਾ ਬੜੋ ਪਿਆ ਦੇ ये ले।
बड़े डाल लो, बड़े डाल लो।
बड़ा बड़ो डाल है।
ये कहाँ से खीरे ले आते हो आप?
अपना देसी है, देसी, हाँ, लोकल।
इधर से? इधर से? ठीक है, ठीक है।
लोकल है अपना, भिंडी भी लोकल है।
ये भिंडी भी आपकी है? इधर से ही ले आते हो?
पाइता हूँ तो है, पाइता हूँ। पंजाह बेचा, चाली लाइता हूँ।
खीरे का रेट क्या है?
हाँ, ये इसको डालो।
ओ नहीं भैया, वो बड़ा है।
एक
ओ यार बाबे डाल तू।
वो ले।
इसका रेट क्या है?
ਛੋਟੇ ਛੋਟੇ ਡਾਲ ਯਾਰ ਤੂੰ।
ये क्या है भैया? भिंडी।
भिंडी है, भिंडी सब्जी बनता है इसका, ये भी देसी है।
अच्छा, क्या रेट है इसका?
ਨਹੀਂ, ਦੇਸੀ ਆਈ।
अरे यार अपनी लोकल है।
क्या रेट है, क्या रेट है?
ਪੰਜਾਹ रुपये।
ले भैया, तीन हो गए, ठीक है।
पचास रुपए। इधर देखो अपना फ्रूट लग गया ਜਿਹੜਾ।
ठंडा भी लेना।
हाँ, ले जाओ। ਉਹ ਮੁੰਡਾ ਤੋਲੀ ਹੈ। ਉਹ ਮੁੰਡਿਆ
ਮਿੱਠੀਆਂ ਨੇ, ਮਿੱਠੀਆਂ ਨੇ। ਕੀ ਰੇਟ ਲਾਈਆਂ?
ਯੈਲੂ ਓਏ।
ਪੰਜ ਸੌ ਡੱਬਾ ਹੀ।
और रहने दे पल्ले खीरे खा रहे।
ਸੁਖਚੈਨ ਓਏ।
हाँ भैया, देख।
ਦੇ ਅੰਬ ਲੈ, ਆਪਾਂ ਅੰਬ ਖਰੀਦਣ ਲੱਗੇ।
भैया, हाँ, तीन किलो कर दो।
ਲੈ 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 ਲੈ। ਉਹ ਆਂਦਾ ਥੋੜੀਆਂ ਲੈ ਦੇ ਉਹਨੂੰ, ਐ ਮੰਗਦਾ ਉਹ ਤੇਰੀ ਦੇ ਯਾਰ।
ਆਹ ਵਾਲਾ ਡੱਬਾ ਲੈਣਾ?
ਤਿੰਨ।
ਅਲੱਗ ਅਲੱਗ ਤੋਲੀ ਦੇਣਾ ਹੈ।
तीन किलो कर दो यार।
ਜਿੰਨੇ ਕਰਦੇ ਆ।
ਟੈਂਪੋ ਪਿਆ। ਆਪਾਂ ਸੜਕ ਕ੍ਰਾਸ ਕਰਕੇ ਤੁਹਾਨੂੰ ਉਧਰ ਦਾ ਵਿਊ ਦਿਖਾਉਣੇ ਆ।
ਦਸ ਵੀਹ ਦੇ ਰਹੇ ਯਾਰ ਪੀਸ, ਕਿੱਡੀ ਗੱਲ ਹੋ ਗਈ।
ਉਹ ਦੇਖੋ ਆਪਣੇ ਦੋਸਤ। ਇਹ ਨਦੀ ਦੇਖੋ, ਚੱਲੀ ਜਾਂਦਾ ਪਾਣੀ। ਕਾਫੀ ਨੀਵੀਂ, ਕਾਫੀ ਹੀ ਗਹਿਰੀ ਹੈਗੀ ਹੈ। ਯੈਸ, ਇੰਜੋਏ ਕਰ ਰਹੇ, ਫੁੱਲ ਇੰਜੋਏ। ਸਾਡੇ ਦੋਸਤ ਫੁੱਲ ਇੰਜੋਏ ਕਰ ਰਹੇ ਨੇ। ਇਹ ਦੇਖੋ, ਇੱਥੋਂ ਦਾ ਵਿਊ ਦੇਖੋ ਕਿੰਨਾ ਵਧੀਆ ਹੈਗਾ। ਕੁਛ ਉੱਪਰੋਂ ਗੱਡੀਆਂ ਆਈ ਜਾਂਦੀਆਂ, ਉਹ ਪਰੇ ਉਧਰੋਂ ਵੀ ਸੜਕਾਂ ਬਣੀਆਂ, ਉੱਪਰ ਘਰ ਹੈਗੇ ਆ। ਉਹ ਆਹ ਪੁਲ ਕ੍ਰਾਸ ਕਰੀ ਜਾਂਦੇ ਆ। ਆਹ ਪਾਣੀ ਚੱਲੀ ਜਾਂਦਾ ਨਦੀ 'ਚ।
ਪੱਥਰਾਂ ਨੂੰ ਖਹਿ ਖਹਿ ਕੇ ਤੇ ਪਾਣੀ ਦੀ ਆਵਾਜ਼ ਵੇਖੋ, ਛੂੰ ਛੂੰ ਦੀ ਆਵਾਜ਼ ਆਉਂਦੀ ਪਈ ਆ। ਆਪਾਂ ਅੱਗੇ ਨਦੀ ਆਵੇਗੀ, ਦਿਖਾਵਾਂਗੇ ਤੁਹਾਨੂੰ ਜੇ ਉੱਥੇ ਰੁਕੇ ਤਾਂ। ਨਦੀਆਂ ਅੱਗੇ ਕਾਫੀ ਆਉਣੀਆਂ ਨੇ, ਅੱਗੇ ਚੱਲ ਕੇ ਦਿਖਾਵਾਂਗੇ। ਉੱਥੇ ਆਵਾਜ਼ਾਂ ਦੇਖਿਆ ਜੇ ਕਿੱਦਾਂ ਆਉਂਦੀਆਂ। ਕਾਫੀ ਹਾਈਟ ਤੇ ਆਪਾਂ ਖੜੇ ਹਾਂ ਨਦੀ ਦੀ ਤਾਂ। ਆਪਣੇ ਦੋਸਤ ਵੇਖੋ ਇੰਜੋਏ ਕਰਦੇ ਕਿੱਦਾਂ। ਇੰਜੋਏ ਕਰਨ ਡਿਆ। ਇਹ ਸ਼ਿਮਲੇ ਜਾਣ ਦੀ ਖੁਸ਼ੀ ਏ। ਆਹ ਬੇਰੀਆਂ ਹੈਗੀਆਂ ਇੱਥੇ। ਇਹ ਇੱਕ ਡੱਬਾ ਆਪਾਂ ਲੈ ਲਿਆ।